ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਨਵਾਂ ਬਲੌਗ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਕੁਝ ਗੱਡੀਆਂ ਬਾਰੇ, ਜਿਵੇਂ ਵੈਗਨਰ ਬਾਰੇ, ਤੇ ਜਿਹੜੀ ਸ਼ਬਦ ਨੇ ਐਡ ਦਿੱਤੀ ਸੀ ਉਸ ਦਿਨ ਵੈਗਨਰ ਦੀ, ਫੈਮਿਲੀ ਕਾਰ ਦੀ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ, ਉਹਦੇ ਬਾਰੇ ਸਾਰੀ ਡਿਟੇਲ ਦਿੰਨੇ ਆ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਤੇ ਸਾਡਾ ਸਾਥ ਦਿਓ। ਤੇ ਆਜੋ ਤੁਹਾਨੂੰ ਦਿਖਾਉਣੇ ਆ ਪਹਿਲਾਂ।
2010 ਮਾਡਲ ਹੈ, ਫੈਮਿਲੀ ਕਾਰ ਹੈ, ਟਾਇਰ ਪੂਰੇ ਨਵੇਂ ਹੈ।
ਦੋਸਤੋ, ਇਹਦੇ ਟਾਇਰ ਬਿਲਕੁਲ ਨਵੇਂ ਆ ਤੇ ਬਹੁਤ ਸੋਹਣੀ ਕਾਰ ਏ, ਫੈਮਿਲੀ ਕਾਰ ਏ। ਤੇ ਨੰਬਰ ਆਪਾਂ ਇਹਨੂੰ PB ਲਵਾ ਕੇ, ਮਤਲਬ ਲੈਣਾ ਲਵਾ ਕੇ ਲੈ ਲਿਓ, ਜਾਂ ਤੁਸੀਂ ਦਿੱਲੀ ਨੰਬਰ ਲੈਣਾ, ਦਿੱਲੀ ਨੰਬਰ NOC ਨਾਲ ਲੈ ਲਿਓ। ਟਾਇਰ ਚਾਰੇ ਬਹੁਤ ਨਵੇਂ ਆ। ਆਹ ਦੇਖੋ, ਟਾਇਰ ਬਹੁਤ ਨਵੇਂ ਆ, ਚਾਰੇ ਜਮਾਂ ਬ੍ਰੈਂਡ ਨਿਊ ਟਾਇਰ ਏ। ਵੇਖੋ, ਬਿਲਕੁਲ ਬ੍ਰੈਂਡ ਨਿਊ। ਬਹੁਤ ਸੋਹਣੀ ਕਾਰ ਏ, ਅੰਦਰੋਂ ਵੀ ਬੜੀ ਨਵੀਂ ਕਾਰ ਏ। ਵੇਖੋ,
ਦੇਖੋ,
ਸੀਟ ਕਵਰ ਜਮਾਂ ਨਵੇਂ ਆ। ਤੇ ਇੱਕ ਇਹਦੇ 'ਚ ਹੋਰ VXI model ਏ, power window, power window VXI model ਏ। ਤੇ ਬਹੁਤ ਸੋਹਣੀ ਗੱਡੀ ਵੇਖੋ। ਆਹ ਦੇਖੋ, ਪਿੱਛੇ ਮਾਰਕਾ ਲੱਗਾ, VXI ਏ, VXI ਗੱਡੀ ਏ। ਤੇ ਚਾਲ ਚਲਾਵੇ ਦੀ ਬੜੀ ਨਵੀਂ ਏ। ਤੇ ਫੈਮਿਲੀ ਕਾਰ ਜਿਹਨੇ ਮਤਲਬ ਘਰੇ ਰੱਖਣੀ ਉਹਦੇ ਤੇ ਬਹੁਤ ਬੈਸਟ ਏ। ਲੱਗੀ ਵੱਜੀ ਦੀ ਆਪਣੀ ਫੁੱਲ ਗਾਰੰਟੀ ਆ। ਵੇਖੋ, ਕੋਈ ਬਾਰੀ ਕੋਈ ਪੀਸ ਚੇਂਜ ਨਹੀਂ, ਲੱਗੀ ਵੱਜੀ ਦੀ ਆਪਣੀ ਤੁਹਾਨੂੰ ਪਤਾ ਗਾਰੰਟੀ ਹੁੰਦੀ ਪਹਿਲਾਂ ਹੀ। ਤੇ ਕਈ ਨਾ ਵੀਰ ਇੰਟਰਸਟਡ ਹੁੰਦੇ ਆ। ਤੇ ਗੱਡੀ ਬਹੁਤ ਸੋਹਣੀ, ਆਪਾਂ ਤੁਹਾਨੂੰ ਇੰਜਣ ਵਿਖਾਉਣੇ ਆ, ਜਾਓ। ਆ ਦੇਖੋ, ਬੈਟਰੀ ਜਮਾਂ ਜਮਾਂ ਬੈਟਰੀ ਨਵੀਂ ਏ। ਤੇ ਪਿੱਲਰ ਪੁੱਲਰ ਵੇਖ ਲਓ ਸਾਰੇ ਓਕੇ ਆ, ਫੱਟੀ ਵੇਖ ਲਓ ਬਿਲਕੁਲ ਓਕੇ ਆ, ਕੋਈ ਲੱਗੀ ਵੱਜੀ ਨਹੀਂ। ਬੌਨਟ ਦੇਖ ਲਓ, ਨਾਲ ਦਾ ਸ਼ੀਲਡ ਬੌਨਟ ਏ। ਤੇ ਕੁੱਲ ਮਿਲਾ ਕੇ ਚਾਲ ਚਲਾਵੇ ਦੀ ਬਹੁਤ ਸੋਹਣੀ ਹੈ, ਇੰਜਣ ਗੇਅਰ ਦੀ ਗਾਰੰਟੀ ਆਪਣੀ। ਤੇ ਬਾਕੀ ਤੁਹਾਡੇ ਸਾਹਮਣੇ ਆ, NOC ਆਪਾਂ ਦਵਾਂਗੇ। ਤੇ ਇਹ ਰੇਟ ਇਹਦਾ ਆਪਾਂ ਬੜਾ ਨਿੱਕਾ ਜਿਹਾ ਰੱਖਣਾ ਹੈ। ਤੇ ਜਿਹਦੇ ਤੇ ਕਿਸੇ ਨੇ ਲੋਨ ਕਰਾਉਣਾ, ਆਪਾਂ ਲੋਨ ਵੀ ਕਰ ਦਾਂਗੇ। ਲੋਨ ਵੀ ਕਿਸੇ ਨੇ ਕਰਾਉਣਾ, ਲੋਨ ਵੀ ਕਰ ਦਾਂਗੇ। ਡਿੱਗੀ ਦੀ ਸਪੇਸ ਵੀ ਇਹਦੀ ਬੜੀ ਹੁੰਦੀ ਹੈ। ਵੀ ਉਹ ਲੇਡੀ ਜਾਂ ਘਰੇ ਕਿਸੇ ਨੇ ਫੈਮਿਲੀ ਕਾਰ ਰੱਖਣੀ, ਪੈਸੇ ਥੋੜੇ ਲਾਉਣੇ, ਉਹਨਾਂ ਵਾਸਤੇ ਕੋਈ ਮਾੜੀ ਨਹੀਂ ਆ। ਵੇਖੋ ਸਪੇਸ ਕਿੰਨੀ ਡਿੱਗੀ ਦੀ, ਬਹੁਤ ਜ਼ਿਆਦਾ ਸਪੇਸ ਹੈ। ਮਤਲਬ ਬੜਾ ਦੋ ਛੋਟੇ ਜਵਾਕ ਵੀ ਇੱਥੇ ਬਹਾ ਲਓ ਕਿਤੇ ਟੂਰ ਟਾਰ ਤੇ ਚੱਲੇ ਆ। ਤੇ ਆਹ ਅੰਦਰੋਂ ਵੀ ਖੁੱਲੀ। ਕਈ ਵਾਰ ਆਪਣੇ ਪੰਜਾਬੀ ਹੁੰਦੇ ਤਾਂ ਸਿਰ ਲੱਗਣ ਲੱਗ ਜਾਂਦੇ, ਕੋਈ ਸਿਰ ਨਹੀਂ ਲੱਗਦੇ ਇੱਥੇ। ਮੇਰੇ ਹਿਸਾਬ ਨਾਲ ਇੱਥੇ ਬੰਦੇ ਵੀ ਘੱਟ ਤੋਂ ਘੱਟ ਇਹਦੇ ਤੇ ਦੋ ਜਾਂ ਤਿੰਨ ਬਹਿ ਜਾਣੇ ਆ। ਕੁੱਲ ਮਿਲਾ ਕੇ ਵਧੀਆ ਘੈਂਟ ਏ, ਸੋਹਣੀ ਏ, ਥੋੜੇ ਜਿਹੇ ਪੈਸਿਆਂ ਨਾਲੇ VX model, power window ਸਾਰੀਆਂ।
ਪਾਵਰ ਵਿੰਡੋ ਆ ਸਾਰੀਆਂ, ਪਾਵਰ ਵਿੰਡੋ। ਫਿਰ ਅੰਦਰ ਵੀ ਮੀਟਰ ਵੀ ਦੂਜਾ ਨਾਲ ਸਪੀਡ ਦੂਜਾ ਵੀ ਚੱਲੂਗਾ, ਆ ਜਿਹੜਾ ਨੂੰ ਪਤਾ ਨਹੀਂ ਕੀ ਕਹਿੰਦੇ, ਦਿਮਾਗੋਂ ਨਿਕਲ ਗਿਆ, ਇਹ ਵੀ ਚੱਲੂਗਾ। ਏਸੀ ਹੈਗਾ, ਹੀਟਰ ਹੈਗਾ, ਸਭ ਕੁਝ ਹੈਗਾ। ਅੱਗੋਂ ਹੀ ਪੂਰੀ ਸਪੇਸ ਏ ਤੇ ਇੱਥੇ ਜੋ ਮਰਜ਼ੀ ਆਪਦੇ ਡਾਕੂਮੈਂਟ ਰੱਖ ਲਓ, ਜੋ ਮਰਜ਼ੀ ਰੱਖ ਲਓ। ਆ ਵੀ ਹੈਗਾ, ਦੇਖੋ ਖੁੱਲਿਆ ਤੇ ਇੱਥੇ ਕਾਗਜ਼ ਰੱਖੋ ਜੋ ਮਰਜ਼ੀ। ਇੱਧਰ ਵੀ ਪਾਵਰ ਵਿੰਡੋ ਹੈਗੀਆਂ ਤੇ ਸ਼ੀਸ਼ਾ ਸ਼ੂਸ਼ਾ ਬਿਲਕੁਲ ਸਭ ਕੁਝ, ਹਰ ਚੀਜ਼ ਇਹਦੀ ਓਕੇ ਆ। ਕੁੱਲ ਮਿਲਾ ਕੇ ਵਧੀਆ ਘੈਂਟ ਏ। ਤੇ ਆ ਇੱਥੋਂ ਬਾਹਰਲੇ ਜਿਹੜੇ ਸ਼ੀਸ਼ੇ ਉਹ ਇੱਧਰ ਨੂੰ ਕਰਨ ਵਾਸਤੇ, ਉੱਧਰ ਨੂੰ ਕਰਨ ਤੇ ਆ ਵੀ ਚੀਜ਼ ਦਿੱਤੀ ਹੋਈ ਏ ਕਿ ਜਿੱਧਰ ਨੂੰ ਮਰਜ਼ੀ ਰਾਈਟ ਕਰੋ, ਲੈਫਟ ਕਰੋ। ਇੱਥੋਂ ਪਹਿਲਾਂ ਜੇ ਇੱਧਰਲਾ ਸ਼ੀਸ਼ਾ ਰਾਈਟ ਕਰ ਲਓ, ਇੱਧਰਲਾ ਕਰਨਾ ਲੈਫਟ ਕਰ ਲਓ, ਫਿਰ ਇਹਨੂੰ ਜਿੱਥੋਂ ਸੈੱਟ ਕਰਨਾ ਹੋ ਜਾਊਗਾ। ਇਹ ਫੀਚਰ ਮੇਰੇ ਹਿਸਾਬ ਨਾਲ ਸਵਿਫਟ ਦੇ ਵੀ ਨਹੀਂ ਦਿੱਤੇ ਜਿਹੜੇ ਇਹਦੇ 'ਚ ਦਿੱਤੇ ਆ। ਸਵਿਫਟ ਦੇ, ਹਾਂ ਸਵਿਫਟ ਦੇ ਹੈਗਾ ਗੋਲ ਜਾਂ ਗੁਲਟੂ ਜਾਂਦਾ ਤੇ ਉਹਦੇ ਵੀ ਹੁੰਦਾ ਤੇ ਇਹਦੇ ਵੀ ਆਵੇ ਇੱਥੇ ਦਿੱਤਾ ਆ। ਬਾਕੀ ਘੈਂਟ ਏ ਪੂਰਾ। ਤੇ ਟੈਂਕੀ ਇੱਥੋਂ ਖੁੱਲਣ ਵਾਸਤੇ ਦੇਤੀ ਏ ਤੇ ਪਿੱਛੇ ਡਿੱਗੀ ਵੀ ਇੱਥੋਂ ਖੁੱਲ ਜਾਂਦੀ ਏ, ਇੱਥੋਂ ਤੇਲ ਵਾਲਾ ਖੁੱਲ ਜਾਂਦਾ। ਕਿਸੇ ਵੀਰ ਨੇ ਖਰੀਦਣੀ ਹੋਵੇ ਤੁਸੀਂ, ਬਹੁਤ ਵਧੀਆ ਸੋਹਣੀ ਏ। ਆਹ ਡਿੱਗੀ ਦੀ ਬਹੁਤ ਸਪੇਸ ਹੈ, ਮੈਨੂੰ ਚੀਜ਼ ਬੜੀ ਵਧੀਆ ਲੱਗੀ। ਤੇ ਘੁੰਮਣ ਘਾਮਣ ਜਾਓ, ਇੱਧਰ ਵੇਖੋ ਡਿੱਗੀ 'ਚ ਬਹੁਤ ਸਪੇਸ ਹੈ, ਜੋ ਮਰਜ਼ੀ ਇੱਥੇ ਰੱਖੋ। ਜਾਂ ਸਟਿੱਪਣੀ ਆਪਾਂ ਵੇਖਦੇ ਹਾਂ, ਸਟਿੱਪਣੀ ਵੀ ਜਮਾਂ ਨਵੀਂ, ਬ੍ਰੈਂਡ ਨਿਊ, ਬਿਲਕੁਲ ਨਵੀਂ। ਸਟਿੱਪਣੀ ਤਾਂ ਮੇਰੇ ਹਿਸਾਬ ਨਾਲ ਥੱਲੇ ਨਹੀਂ ਲੱਗੀ ਹੋਣੀ ਇਹਦੀ, ਨਾਲ ਦੀ ਹੋ ਸਕਦੀ। ਬਾਕੀ ਜਿਹਨੇ ਘਰੇ ਰੱਖਣੀ ਚਲਾਉਣ ਨੂੰ, ਪਿਓਰ ਪੈਟਰੋਲ ਏ ਨਾਲੇ, ਕੋਈ CNG ਨਹੀਂ, ਕੋਈ ਕੁਝ ਨਹੀਂ, ਪਿਓਰ ਪੈਟਰੋਲ ਏ। ਜੇ ਕਿਸੇ ਵੀ ਵੀਰ ਸੱਜਣ ਨੂੰ ਪਸੰਦ ਆਵੇ ਤਾਂ ਉਹ ਕਾਲ ਕਰੇ। ਤੇ ਇਹਦੇ ਚ ਆਪਾਂ ਜੇ ਕਿਸੇ ਨੇ ਲੋਨ ਕਰਾਉਣਾ, ਲੋਨ ਵੀ ਕਰਵਾ ਦਾਂਗੇ। ਤੇ ਜੇ ਕਿਸੇ ਨੇ ਵੀ ਉੱਦਾਂ ਲੈਣੀ NOC ਨਾਲ, NOC ਦਾ ਮਤਲਬ ਥੋੜਾ ਜਿਹਾ ਇਹ ਹੁੰਦਾ ਕਿ ਕਈਆਂ ਕੋਲ ਪੈਸੇ ਥੋੜੇ ਹੁੰਦੇ ਆ ਤੇ ਉਹ ਇਹ ਗੱਡੀ ਖਰੀਦ ਸਕਦਾ ਤੇ ਥੋੜੇ ਪੈਸੇ ਦੇ ਸਕਦਾ। ਕਈਆਂ ਕੋਲ ਚਲੋ PB number ਭਾਲਦਾ ਹੋਵੇ ਤਾਂ PB number ਕਰਾ ਕੇ ਵੀ ਲੈ ਲੂਗਾ। ਤੇ ਆਪਾਂ PB number ਵੀ ਕਰਾ ਸਕਦੇ ਆ, NOC ਨਾਲ ਵੀ ਦੇ ਸਕਦੇ ਆ। NOC ਨਾਲ ਆਪਾਂ ਦਵਾਂਗੇ 1,25,000 ਰੁਪਏ ਦੀ, 1.25 ਲੱਖ, ਮਤਲਬ 1.25 ਲੱਖ ਦੀ। ਤੇ ਮਾੜੀ ਕੋਈ ਨਹੀਂ ਮੇਰੇ ਹਿਸਾਬ ਨਾਲ। ਜੇ ਕਿਸੇ ਨੇ ਲੋਨ ਕਰਾਉਣਾ ਫਿਰ 1.5 ਲੱਖ ਰੁਪਏ ਦਵਾਂਗੇ, ਤਾਂ ਉਤਲਾ 50,000 ਡਾਊਨ ਪੇਮੈਂਟ ਹੋਊਗੀ ਤੇ ਉਤਲਾ 50,000 ਡਾਊਨ ਪੇਮੈਂਟ ਹੋਊਗੀ ਤੇ ਬਾਕੀ ਆਪਾਂ ਲੋਨ ਪਾ ਦਾਂਗੇ। ਤੇ ਕੁੱਲ ਮਿਲਾ ਕੇ ਗੱਡੀ ਬਹੁਤ ਸੋਹਣੀ। ਗੱਡੀਆਂ ਚਲੋ ਆਪਣੇ ਕੋਲ ਹੋਰ ਵੀ ਖੜੀਆਂ ਆਵੇ ਤੇ ਹੌਲੀ ਹੌਲੀ ਚਲੋ ਬਾਬੇ ਨਾਨਕ ਦੀ ਕਿਰਪਾ ਹੋ ਰਹੀ, ਹੋਰ ਵੀ ਗੱਡੀਆਂ ਲਈ ਆਵਾਂਗੇ, ਕਿਉਂਕਿ ਅੱਗੇ ਸਿਆਲਾਂ ਸੀਜ਼ਨ ਸਟਾਰਟ ਹੋ ਜਾਣਾ, ਫਿਰ ਗੱਡੀਆਂ ਮਿਲਦੀਆਂ ਨਹੀਂ, ਔਖਾ ਹੋ ਜਾਂਦਾ। ਤੇ ਤੁਹਾਡੇ ਪਿਆਰ ਸਦਕਾ ਆਪਾਂ ਹਰ ਘਰ ਘਰ ਗੱਡੀ ਤੁਹਾਡੇ ਪਿਆਰ ਸਦਕਾ ਆਪਾਂ ਘਰ ਘਰ ਗੱਡੀ ਖੜੀ ਕਰ ਦੇਣੀ ਹੈ ਤੇ ਹੋਣਾ ਤਾਂ ਜੇ ਤੁਸੀਂ ਸਾਡਾ ਸਾਥ ਦਿਓ। ਤੇ ਵੱਧ ਤੋਂ ਵੱਧ ਵੀਡੀਓ ਨੂੰ ਫੋਲੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਤੇ ਗੱਡੀ ਤੁਹਾਡੇ ਸਾਹਮਣੇ ਸਾਰੀ ਡਿਟੇਲ ਦਿੱਤੀ ਜੀ। ਆਪਾਂ 1.25 ਲੱਖ ਰੁਪਏ ਦਿੱਲੀ ਨੰਬਰ ਤੇ 1.5 ਲੱਖ ਦੀ ਪੰਜਾਬ ਨੰਬਰ। ਪੰਜਾਬ ਨੰਬਰ ਤੇ ਲੋਨ ਹੋਊਗਾ, ਸਿਰਫ 50,000 ਰੁਪਈਆ ਦੇਣਾ, ਲੱਖ ਰੁਪਈਏ ਦਾ ਆਪਾਂ ਲੋਨ ਹੀ ਪਾ ਸਕਦੇ ਹਾਂ ਇਹਦੇ ਤੇ। ਜਿਹੜਾ ਵੀਰ ਇੰਟਰਸਟਡ ਹੋਵੇ ਆਪਾਂ ਨੂੰ ਕਾਲ ਕਰੇ ਫੁੱਲ ਵੀਡੀਓ ਵੇਖ ਕੇ। ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਜੀ।